ਪਹਿਲਾਂ ਆਪਾਂ ਨਾ ਜਿਹੜਾ ਮੇਨ ਸਟੂਡੈਂਟ ਦਾ ਕੁਐਸਚਨ ਹਾਈਲਾਈਟਡ ਹੁੰਦਾ ਹੈ, ਉਹ ਹੁੰਦਾ ਜੀ ਰਿਫਿਊਜ਼ਲ ਔਰ visa ਸਕਸੈਸ ਨੂੰ ਲੈ ਕੇ। ਇਹ ਨਾ ਇੱਕ ਪਰਸੈਪਸ਼ਨ ਡਿਵੈਲਪ ਹੁੰਦੀ ਹੈ ਸੋਸਾਇਟੀ ਦੇ ਵਿੱਚ। ਜੇ ਆਪਾਂ ਪਿਛਲੇ ਸਾਲ ਦੀ ਗੱਲ ਕਰੀਏ, 2023 ਦੀ, 2024 ਦੀ, ਇਸ ਸਾਲ ਦੀ, ਤਾਂ visa ਸਕਸੈਸ ਪਹਿਲੇ ਨਾਲੋਂ ਅਗਰ ਅਸੀਂ ਰੇਸ਼ੋ ਦੇਖਾਂਗੇ, ਪਰਸੈਂਟੇਜ ਦੇਖਾਂਗੇ, ਤਾਂ ਉਹ ਟੈਕਨੀਕਲੀ ਵਧਿਆ, ਲੌਜੀਕਲੀ ਵਧਿਆ। ਜਿੱਥੇ ਲਾਸਟ ਈਅਰ ਦੇ ਵਿੱਚ 1 ਮਿਲੀਅਨ ਤੱਕ visa ਕੋਟਾ ਸੀਗਾ ਫॉर ਇੰਡੀਅਨ ਕੈਂਡੀਡੇਟਸ, ਚਾਹੇ ਉਹ ਸਟੂਡੈਂਟ ਸੀਗੇ, ਕੋਈ ਪਟੀਸ਼ਨ 'ਚ ਸੀਗਾ, ਕੋਈ ਵਰਕ ਪਰਮਿਟ 'ਚ ਸੀਗਾ, ਕੋਈ ਟੂਰਿਸਟ 'ਚ ਸੀਗਾ, ਤਾਂ ਉਹ ਇਸ ਸਾਲ 1.2 ਮਿਲੀਅਨ ਤੇ ਆਇਆ। ਹੁਣ ਇਹ ਪਰਸੈਪਸ਼ਨ ਕੀ ਹੁੰਦੀ ਹੈ? ਜਦੋਂ ਸਕਸੈਸ ਰੇਟ ਜਾਂ visa ਮਿਲਣਾ ਸ਼ੁਰੂ ਹੁੰਦਾ ਹੈ, ਤਾਂ ਆਬਵੀਅਸਲੀ ਉਹਦਾ ਐਪਲੀਕੇਸ਼ਨ ਕਾਊਂਟ ਜਿਹੜਾ ਉਹ ਪਹਿਲੇ ਨਾਲੋਂ ਵੱਧ ਜਾਂਦਾ। ਹੁਣ ਜਦੋਂ ਐਪਲੀਕੇਸ਼ਨ ਕਾਊਂਟ ਹੀ ਵੱਧ ਗਿਆ, ਤਾਂ ਉਹਦਾ ਰਿਜ਼ਲਟ ਪੋਜ਼ਿਟਿਵ, ਨੈਗੇਟਿਵ ਆਬਵੀਅਸਲੀ ਵਧਣਾ। ਔਰ ਆਪਣੀ ਸੁਸਾਇਟੀ ਦੇ ਵਿੱਚ ਜਿਹੜੀ ਨੈਗੇਟਿਵ ਚੀਜ਼ ਹੁੰਦੀ ਹੈ, ਉਹ ਜ਼ਿਆਦਾ ਫਲੋਟ ਕਰਦੀ ਹੈ instead of the positive outcome, ਠੀਕ ਹੈ ਨਾ? ਉਹ ਕਹਿੰਦੇ ਨਾ ਵੀ ਇੱਕ ਸੱਚ ਨੇ ਜਿੰਨੇ ਚਿਰ ਤੱਕ 10 ਕਿਲੋਮੀਟਰ ਤੇ ਜਾਣਾ ਹੈ ਤੇ ਝੂਠ ਜਿਹੜਾ ਉਹ ਧਰਤੀ ਦਾ ਚੱਕਰ ਲਾ ਕੇ ਆ ਜਾਂਦਾ ਹੈ। ਸੋ ਉਹ ਇੱਕ ਪਰਸੈਪਸ਼ਨ ਬਣ ਜਾਂਦੀ ਹੈ ਕਿ ਯੂਐਸ 'ਚ ਰਿਫਿਊਜ਼ਲ ਜ਼ਿਆਦੀ ਆ ਰਹੀ ਹੈ। ਉਹ ਕਾਊਂਟ ਵਧਿਆ, ਉਹਦੇ ਨਾਲ ਪੋਜ਼ਿਟਿਵ ਵੀ ਵਧੇ ਨੇ ਔਰ ਉਹਦੇ ਨਾਲ ਨੈਗੇਟਿਵ ਵੀ ਵਧੇ ਨੇ। ਹੁਣ ਗੱਲ ਆਉਂਦੀ ਹੈ ਪ੍ਰੋਗਰਾਮ ਸਿਲੈਕਸ਼ਨ। ਡੈਫੀਨੇਟਲੀ USA ਇੱਕ ਇੱਦਾਂ ਦਾ ਕੰਟਰੀ ਹੈ ਜਿਹਦੇ ਵਿੱਚ ਸਟੂਡੈਂਟ ਵਿਦ ਔਰ ਵਿਦਆਊਟ ਆਇਲਸ ਦੋਨੋਂ ਤਰੀਕੇ ਨਾਲ ਅਪਲਾਈ ਕਰ ਸਕਦਾ ਹੈ। ਹੁਣ ਜ਼ਿਆਦਾਤਰ ਕੀ ਹੁੰਦਾ ਹੈ ਕਿ ਜਿਹੜੇ ਸਟੂਡੈਂਟ ਵਿਦਆਊਟ ਆਇਲਸ ਸਰ ਅਪਲਾਈ ਕਰਦੇ ਨੇ ਨਾ, ਵਿਦਆਊਟ PTE ਕਰਦੇ ਨੇ, ਉਹ ਆਪਣੇ ਨਾ ਕੌਨਫੀਡੈਂਸ 'ਚ ਹੀ ਬਿਲਟ ਅਪ ਨਹੀਂ ਹੁੰਦੇ, ਉਹ ਅੰਡਰ ਕੌਨਫੀਡੈਂਟ ਸਟੂਡੈਂਟਸ ਹੁੰਦੇ ਨੇ ਔਰ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਆਪਾਂ ਪ੍ਰੋਗਰਾਮ ਵੀ ਉਹ ਚੱਕਣਾ ਜਿਹੜਾ ਬਹੁਤ ਈਜ਼ੀ ਹੋਵੇ, ਜ਼ਿਆਦਾ ਉਹਦੇ 'ਚ ਮੱਥਾ ਨਾ ਮਾਰਨਾ ਪਵੇ। ਉਸ ਚੱਕਰ 'ਚ ਕੀ ਕਰਦੇ ਉਹ? ਲੋਕਲ ਜਿਹੜੇ ਲੈਵਲ ਤੇ ਛੋਟੇ-ਛੋਟੇ ਕਾਲਜਸ ਖੁੱਲ੍ਹੇ ਨੇ, ਪ੍ਰਾਈਵੇਟ ਕਾਲਜਸ ਖੁੱਲ੍ਹੇ ਨੇ, ਉਹਨਾਂ ਦੇ ਵਿੱਚ ਨਾ ਇੱਕ ਬੇਸਿਕ ਜੇ ਪ੍ਰੋਗਰਾਮ ਲੈ ਕੇ, ਡਿਪਲੋਮਾ ਪ੍ਰੋਗਰਾਮਸ ਲੈ ਕੇ ਆਪਣੀ ਐਪਲੀਕੇਸ਼ਨ ਨੂੰ ਪ੍ਰੋਸੀਡ ਕਰਦੇ। ਹੁਣ ਯੂਐਸ ਦਾ ਜਦੋਂ visa ਲੈਣਾ ਤਾਂ ਉਹ ਇੰਟਰਵਿਊ ਬੇਸਡ visa ਹੈ। ਹੁਣ ਉਸ ਕੈਂਡੀਡੇਟ ਨੇ ਜਦੋਂ visa ਆਫੀਸਰ ਦੇ ਸਾਹਮਣੇ ਜਾਣਾ, ਉਹਨੇ ਸਭ ਤੋਂ ਪਹਿਲਾਂ ਇਹ ਦੇਖਣਾ ਹੈ ਕਿ ਜਿਹੜੇ ਪ੍ਰੋਗਰਾਮ 'ਚ ਇਹ ਅਪਲਾਈ ਕਰ ਰਿਹਾ, ਉਹਦਾ ਇਹਨੂੰ ਕੋਈ ਪ੍ਰੋਫੈਸ਼ਨਲ ਬੈਨੀਫਿਟ ਵੀ ਹੋਊਗਾ ਕਿ ਇੰਨੇ ਪੈਸੇ ਲਾ ਕੇ ਇਹ ਸਾਡੇ ਕੰਟਰੀ 'ਚ ਪੜ੍ਹਨ ਆ ਰਿਹਾ, ਬਟ ਉਹ ਪ੍ਰੋਗਰਾਮ ਦਾ ਆਊਟਕਮ ਹੀ ਇੰਨਾ ਕੁ ਵੀਕ ਹੈ ਕਿ ਇਹਨੂੰ ਕੋਈ ਫਾਇਦਾ ਹੀ ਨਹੀਂ ਹੋਣਾ, ਤਾਂ ਉੱਥੇ ਉਹਨੂੰ ਉਹ ਰਿਜੈਕਟ ਕਰ ਦਿੰਦਾ। ਸੋ ਜਿਹੜੇ ਵੀ ਸਟੂਡੈਂਟ ਯੂਐਸ ਜਾਣਾ ਚਾਹੁੰਦੇ ਨੇ, ਉਹ ਚਾਹੇ ਆਇਲਸ ਦੇ ਨਾਲ ਅਪਲਾਈ ਕਰ ਰਹੇ ਨੇ, ਚਾਹੇ ਵਿਦਆਊਟ ਕਿਸੇ ਇੰਗਲਿਸ਼ ਕ੍ਰੈਡੀਬਿਲਿਟੀ ਐਗਜ਼ਾਮ ਦੇ ਨਾਲ ਅਪਲਾਈ ਕਰ ਰਹੇ ਨੇ, ਬੈਟਰ ਹੈ ਕਿ ਉਹ ਇੱਕ ਵੈਲ ਰੈਪਿਊਟਿਡ ਇੰਸਟੀਟਿਊਸ਼ਨ, ਚਾਹੇ ਉਹ ਕਾਲਜ ਹੈ, ਚਾਹੇ ਉਹ ਯੂਨੀਵਰਸਿਟੀ ਹੈ, ਬਟ ਉਹ ਡਿਪਲੋਮਿਆਂ ਨੂੰ ਛੱਡ ਕੇ ਡਿਗਰੀ ਪ੍ਰੋਗਰਾਮ ਦੇ ਵਿੱਚ ਅਪਲਾਈ ਕਰਨ, ਤਾਂ 50% ਆਫ the interview job ਜਿਹੜਾ ਹੈ ਜੀ, ਉਹ ਉੱਥੇ ਹੀ ਖਤਮ ਹੋ ਜਾਂਦਾ ਹੈ। ਸਟੂਡੈਂਟ ਨੂੰ ਦੇਖਦੇ, ਉਹਦੇ ਪ੍ਰੋਗਰਾਮ ਔਰ ਉਹਦੇ ਯੂਨੀਵਰਸਿਟੀ ਸਿਲੈਕਸ਼ਨ ਨੂੰ ਦੇਖ ਕੇ visa ਆਫੀਸਰ ਇੱਕ ਇੰਟੈਂਸ਼ਨ ਜਨਰੇਟ ਕਰਦਾ ਹੈ ਕਿ student is quite interested to study this program, ਇਸੇ ਕਰਕੇ ਉਹਨੇ ਇਸ ਯੂਨੀਵਰਸਿਟੀ ਨੂੰ ਚੱਕਿਆ ਔਰ ਇੱਕ ਵੈਲ ਹਾਈ ਸਕਿਲਡ ਪ੍ਰੋਗਰਾਮ ਨੂੰ, ਅਕੈਡਮਿਕ ਪ੍ਰੋਗਰਾਮ ਨੂੰ ਆਪਟ ਕੀਤਾ। ਬਿਲਕੁਲ ਜੀ, ਅਪਕਮਿੰਗ ਇਨਟੇਕ ਇਹਦੇ ਚ ਜੀ ਨੈਕਸਟ ਜਿਹੜਾ ਸਾਨੂੰ ਨੀਅਰੈਸਟ ਮਿਲੂਗਾ, ਉਹ ਜਨਵਰੀ ਆ ਰਿਹਾ। ਉਸ ਤੋਂ ਬਾਅਦ ਨੈਕਸਟ ਈਅਰ ਦਾ ਮੇ ਐਂਡ ਜੂਨ ਹੈ। ਸੈਪਟੈਂਬਰ ਇਹਦਾ ਮੇਜਰ ਹੁੰਦਾ। ਸੋ ਸਟਿਲ ਹੁਣ ਸੈਪਟੈਂਬਰ ਦੀ ਕੋਈ ਆਪਸ਼ਨ ਨਹੀਂ ਹੈ, ਕਿਉਂਕਿ ਇੰਟਰਵਿਊ ਸਲੋਟਸ ਹੀ ਓਨੇ ਟਾਈਮ ਤੱਕ ਨਹੀਂ ਮਿਲ ਪਾਣਗੇ। ਸੋ ਨੈਕਸਟ ਅਪਕਮਿੰਗ ਇਨਟੇਕ ਇਹਦੇ ਚ ਜਨਵਰੀ ਮਿਲੇ। Thank you ਜੀ।
ਬ੍ਰੌਡਵੇ ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।